ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਐਡੀਟਰ ਇਨ ਚੀਫ ਰਵਿੰਦਰ ਭੋਗਲ। ਅੱਜ ਸਾਡੇ ਵਿੱਚ ਮੌਜੂਦ ਨੇ ਰਵਨੀਤ ਬਿੱਟੂ ਜੀ ਤੇ ਅੱਜ ਦੇ ਦਿਨ ਹੀ ਉਹਨਾਂ ਨੇ ਰੇਲ ਨੂੰ ਜੋੜਿਆ ਤੇ ਹੌਜ਼ਰੀ ਜਿਹੜੇ ਵਪਾਰੀ ਆ, ਉਹਨਾਂ ਨੂੰ ਬਹੁਤ ਵੱਡਾ ਤੁਸੀਂ ਦਿੱਤਾ ਹੈ।
ਇਹ ਠੀਕ ਹੈ। ਦੇਖੋ, ਇਹ ਗੱਲ ਤੁਹਾਡੀ ਤੁਸੀਂ ਬਹੁਤ, ਮੈਂ ਤੁਹਾਡਾ ਪਹਿਲਾਂ ਤਾਂ ਧੰਨਵਾਦੀ ਹਾਂ ਵੀ ਬਾਕੀ ਮੁੱਦੇ ਉੱਠਦੇ ਰਹਿੰਦੇ ਆ, ਤੁਸੀਂ ਗੱਲ ਜਿਹੜੀ ਵੱਡੀ ਕੀਤੀ ਆ, ਇਹ ਜਿਹੜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੈਂ ਕਹਿੰਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ 43,000 ਕਰੋੜ ਦਾ ਰੇਲਵੇ ਦਾ ਜਿਹੜਾ 1998 ਦਾ ਸੈਂਕਸ਼ਨ ਹੋਇਆ ਤੇ ਉਦੋਂ ਬਾਅਦ ਮੈਂ ਸਮਝਦਾ ਜਦੋਂ ਮੋਦੀ ਜੀ ਆਏ 14 ਚ, ਉਹਨਾਂ ਨੇ ਇਹ ਪ੍ਰੋਜੈਕਟ ਨੂੰ ਦੁਬਾਰਾ ਹੱਥ ਪਾਇਆ ਨਹੀਂ, ਉਵੇਂ ਕਾਗਜ਼ਾਂ 'ਚ ਰੁਲਦਾ ਫਿਰਦਾ ਸੀ।
ਜੀ,
11 ਸਾਲ 'ਚ ਉਹ ਪ੍ਰੋਜੈਕਟ ਪੂਰਾ ਕੀਤਾ। ਤੇ ਜਿਹੜਾ ਦੁਨੀਆ ਦਾ ਆਪਾਂ ਦੇਖਣ ਜਾਂਦੇ ਹਾਂ, Eiffel Tower, Statue of Liberty ਚਲੇ ਗਏ ਜੀ, ਹੋਰ ਚਲੇ ਗਏ ਜੀ, ਪਰ ਉਹਨਾਂ ਨੇ ਆਪਣੇ ਦੇਸ਼ ਨੂੰ ਦਿੱਤਾ। ਪਹਿਲਾਂ ਸਟੈਚੂ ਆਫ ਯੂਨਿਟੀ ਦਿੱਤਾ, ਜਿੱਥੇ ਸਾਡੇ ਮਤਲਬ ਵਡੋਦਰਾ ਦੇ ਵਿੱਚ, ਪਟੇਲ ਸਾਹਿਬ ਦਾ ਦੁਨੀਆ ਦੇ ਸਭ ਤੋਂ ਵੱਡਾ ਸਟੈਚੂ ਬਣਾਇਆ, ਅੱਜ ਦੁਨੀਆ ਦੇਖਣ ਜਾਂਦੀ ਆ ਉੱਥੇ। ਉਦੋਂ ਬਾਅਦ ਜਿਹੜਾ ਚਨਾਬ ਬ੍ਰਿਜ ਆ, ਇਹ 4000 ਕਰੋੜ ਰੁਪਏ ਦਾ ਚਨਾਬ ਬ੍ਰਿਜ ਬਣਿਆ, ਕੱਲਾ 4000 ਕਰੋੜ ਦਾ। ਇੱਕ ਇੰਜੀਨੀਅਰਿੰਗ ਦਾ, ਇੱਕ ਸਟੀਲ ਦਾ, ਸਾਰੀ ਦੁਨੀਆ 'ਚ ਰੇਲਵੇ ਦਾ ਹਾਈਐਸਟ ਬ੍ਰਿਜ ਬਣਿਆ ਹੈ। 3 ਘੰਟੇ ਦੀ ਦੂਰੀ ਇਹ ਇਕੱਲੇ ਬ੍ਰਿਜ ਨੇ ਜਿਹੜੀ ਕਸ਼ਮੀਰ ਤੇ ਜੰਮੂ 'ਚ 3 ਘੰਟੇ ਦੀ ਦੂਰੀ ਘੱਟ ਕਰਤੀ ਆ। ਇਹਦੇ ਨਾਲ ਜਿਹੜੀ ਤੁਸੀਂ ਲੁਧਿਆਣੇ ਦੀ ਗੱਲ ਕੀਤੀ ਆ, ਇਹ ਜਿਹੜੀ ਵੰਦੇ ਭਾਰਤ ਚੱਲਣੀ ਆ, ਆਉਣੀ ਆ ਤੇ ਜਾਣੀ ਆ, ਉਹਨਾਂ ਜੰਮੂ ਤੋਂ ਬਾਅਦ ਜੇ ਸਟਾਪੇਜ ਆ ਤਾਂ ਲੁਧਿਆਣੇ ਆ, ਲੁਧਿਆਣੇ ਤੋਂ ਬਾਅਦ ਦਿੱਲੀ ਆ, ਹੋਰ ਕੋਈ ਸਟਾਪੇਜ ਨਹੀਂਗਾ। ਲੁਧਿਆਣੇ ਵਾਲਿਆਂ ਨੂੰ ਐਡਾ ਵੱਡਾ ਇਹ ਤੋਹਫਾ ਏ। ਇਹਦੇ ਚੋਂ ਸਾਡੇ ਕਟਰਾ ਸਟੇਸ਼ਨ ਤੇ ਸਾਡੇ ਮਾਤਾ ਦੇ ਦਰਸ਼ਨ ਕਰੋ, ਆਪਣੀ ਧਾਰਮਿਕ ਰਿਲੀਜੀਅਸ ਜਿਹੜਾ ਟੂਰਿਜ਼ਮ ਆ, ਇਹਦੇ ਨਾਲ ਉਹ ਵੀ ਹੋਏਗਾ। ਦੂਜੀ ਗੱਲ, ਆਪਣਾ ਸਭ ਤੋਂ ਵੱਧ ਵੂਲਨ ਹੌਜ਼ਰੀ ਦਾ ਇਹ ਕੰਮ ਆ ਤੇ ਸਾਰਾ ਵਪਾਰ ਕਸ਼ਮੀਰ ਨਾਲ ਜੁੜਿਆ ਹੋਇਆ ਏ। ਉੱਥੇ ਆਪਣੇ ਆਰਡਰ ਦਿਓ, ਆਰਡਰ ਦੇ ਕੇ ਆਪਣੇ ਪੈਸੇ ਲੈ ਕੇ ਆਓ, ਸੌਖਾ ਜਾਣਾ। ਅੱਗੇ ਜਹਾਜ਼ ਦੀਆਂ ਟਿਕਟਾਂ ਲੈਣੀਆਂ ਸੀ, ਹੋਰ ਕਰਨੀਆਂ ਸੀ, ਇਹ ਚ ਆਰਾਮ ਨਾਲ ਜਾਓ, ਆਰਾਮ ਨਾਲ ਟ੍ਰੇਨ 'ਚ ਵਾਪਸ ਆਓ। ਤੇ ਦੋਨੋਂ ਚੀਜ਼ਾਂ ਇਹ ਮੈਂ ਨਾਲ ਕੀ ਕਹਿੰਦੇ ਹੁੰਦੇ ਆ, ਫਲ ਵੀ ਤੇ ਫਲੀਆਂ ਵੀ। ਇਹਦੇ ਨਾਲ ਨੇ।
ਸਰ, ਇੱਕ ਸਵਾਲ ਮੇਰਾ ਹੋਰ ਉੱਭਰ ਕੇ ਆਉਂਦਾ ਸਾਹਮਣੇ ਵੀ ਕੇਂਦਰ ਸਰਕਾਰ ਵੱਲੋਂ ਜਿਹੜੀ ਸੂਬਾ ਸਰਕਾਰ ਆ, ਇਸ ਟਾਈਮ ਆਮ ਆਦਮੀ ਪਾਰਟੀ ਸਰਕਾਰ ਆ, ਉਹਦੇ ਅੰਦਰ ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀ, ਚਿੱਟੇ ਹਾਥੀ ਦੇ ਰੂਪ ਦੇ ਵਿੱਚ ਖੜ੍ਹੇ ਕੀਤੇ ਗਏ ਸੀ, ਪਰ ਅੱਜ ਦੇਖਿਆ ਜਾ ਰਿਹਾ ਕੇਂਦਰ ਸਰਕਾਰ ਦੀ ਨੀਤੀ ਆ, ਉਹਨੂੰ ਉਹਦੇ ਵਿੱਚ ਆਰੋਗਿਆ, ਆਯੁਸ਼ਮਾਨ ਆਰੋਗਿਆ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਲੁਧਿਆਣਾ ਵਾਸੀਆਂ ਲਈ ਹੈਲਥ ਲਈ ਕਿੱਡੀ ਖੁਸ਼ੀ ਦੀ ਗੱਲ।
ਉਹੀ ਗੱਲ ਆ ਨਾ, ਸਾਰੇ ਹੀ ਪੈਸੇ ਉਹ ਜਿਹੜੇ ਮੋਦੀ ਜੀ ਬੀਜੇਪੀ ਦੀ ਸਰਕਾਰ ਨੇ ਉਹ ਆਰੋਗਿਆ ਕੇਂਦਰ ਖੋਲ੍ਹੇ ਸੀ ਵੀ ਕੋਈ ਵੀ ਆਮ ਆਦਮੀ ਉਹਦੇ ਵਿੱਚ ਆਪਣਾ ਇਲਾਜ ਕਰਾ ਸਕੇ। ਇਹ ਤੁਹਾਨੂੰ ਪਤਾ ਜਿਹੜਾ ਇਹ ਚੀਫ ਮਿਨਿਸਟਰ ਆ, ਇਹ ਵੈਸੇ ਵੀ ਸਟੇਜ ਦਾ ਇਹ ਕਲਾਕਾਰ ਆ ਤੇ ਬੜਾ ਫਰਕ ਹੁੰਦਾ ਸਰਕਾਰ ਤੇ ਇਹ ਭੰਡਪਣੇ 'ਚ, ਤੇ ਇਸ ਕਰਕੇ ਇਹਨੇ ਹਮੇਸ਼ਾ ਉਹੀ ਕੁਛ ਕੀਤਾ ਸਿਰਫ ਆਪਣੇ ਤੇ ਕੇਜਰੀਵਾਲ ਦੇ ਬੋਰਡ ਲਾਉਣ ਖਾਤਰ ਵੀ ਇਹ ਮੁਹੱਲਾ ਕਲੀਨਿਕ ਸਾਡੀਆਂ। ਉਹ ਜਿਹੜੀ ਸਕੀਮ ਸੀ ਉਹਦੇ ਵਿੱਚ ਤੁਸੀਂ ਇਹ ਫੋਟੋਆਂ ਨਹੀਂ ਲਾ ਸਕਦੇ ਸੀ। ਉਹ ਸਕੀਮ ਜਿਹੜੀ ਆ ਸਾਰੀ ਉਹ ਰੁਕੀ, ਲੋਕਾਂ ਦੇ ਜਿਹੜੇ ਲੋਕਾਂ ਲਈ ਪੈਸੇ ਆਏ ਸੀ ਉਹਦੀ ਖੇਹ ਖਰਾਬੀ ਹੋਈ। ਜਦੋਂ ਹੁਣ ਬੰਦੇ ਦਾ ਪੁੱਤ ਬਣ ਕੇ ਇਹ ਗਿਆ ਦਿੱਲੀ ਆ ਪਿਛਲੇ 6 ਮਹੀਨੇ, ਇਹਨੇ ਨਾਲ ਮਾਫੀ ਵੀ ਮੰਗੀ ਹੈਲਥ ਮਿਨਿਸਟਰ ਤੋਂ ਵੀ ਭਾਈ ਅਸੀਂ ਆਪਣੀਆਂ ਫੋਟੋਆਂ ਲਾਵਾਂਗੇ, ਤੇ ਤਾਂ ਦੁਬਾਰਾ ਜਾ ਕੇ ਫੰਡ ਆ ਜਿਹੜਾ ਉਹ ਸ਼ੁਰੂ ਹੋਇਆ। ਮੇਰਾ ਕਹਿਣ ਦਾ ਮਤਲਬ ਉਹ ਇਸੇ ਕਰਕੇ ਚਿੱਟੇ ਹਾਥੀ ਬਣੇ ਕਿਉਂਕਿ ਇਸ ਸਕੀਮ ਦੀ ਉਲੰਘਣਾ ਕੀਤੀ। ਜਿਹੜੀ ਬਜਟ ਆ ਜਿਸ ਕੰਮ ਲਈ ਆਉਂਦਾ, ਲੋਕਾਂ ਦੇ ਲਈ ਦਵਾਈ ਦੇ ਲਈ ਪੈਸਾ, ਉਹ ਇਹਨਾਂ ਨੇ ਆਪਣੀ ਮਸ਼ਹੂਰੀਆਂ ਫੋਟੋਆਂ ਤੇ ਫੋਟੋ ਲਾ ਕੇ ਜਿਹੜਾ ਉਹ ਪੈਸਾ ਲਾਇਆ। ਤੇ ਇਸੇ ਕਰਕੇ ਮੈਨੂੰ ਲੱਗਦਾ ਉਮੀਦ ਆ ਸੁਧਰਨਗੇ, ਨਹੀਂ ਸੁਧਰਨਗੇ ਤਾਂ ਲੋਕ ਸੁਧਾਰ ਦੇਣਗੇ।
ਸਰ, ਐਡੀ ਵੱਡੀ ਮਿਨਿਸਟਰੀ ਦੇ ਵੀ ਤੁਹਾਨੂੰ ਨਵਾਜਿਆ ਗਿਆ ਵਾ, ਜੀਵਨ ਜੋਤ ਜੀ ਦੇ ਹੱਕ 'ਚ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਮਤਲਬ ਇੱਕ ਹੌਜ਼ਰੀ ਵਪਾਰੀਆਂ ਨੂੰ ਤੁਸੀਂ ਦੇਣ ਦੇ ਦੇ ਹੀ ਚੁੱਕੇ ਹੋ, ਆਉਣ ਵਾਲੇ ਸਮੇਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ 1.5 ਸਾਲ ਦੇ ਵਿੱਚ ਕਿਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਦੇਖੋ, ਜਿਹੜਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਬਣ ਰਿਹਾ ਉਰੇ, 550 ਕਰੋੜ ਦਾ ਰੇਲਵੇ ਸਟੇਸ਼ਨ ਆ। ਉਦੋਂ ਬਾਅਦ ਤੁਸੀਂ ਏਅਰਪੋਰਟ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਆਪਣਾ ਲੁਧਿਆਣਾ ਸ਼ਹਿਰ ਆ, ਤੇ ਜਿਹੜਾ ਏਅਰਪੋਰਟ ਬਣ ਰਿਹਾ ਸੈਂਟਰ ਦੀ ਸਰਕਾਰ ਹੀ ਬਣਾ ਰਹੀ ਆ। ਤੇ ਜਦੋਂ ਏਅਰਪੋਰਟ ਇਸ ਜੀਵਨ ਗੁੱਪਤਾ ਜੀ ਪ੍ਰਮਾਤਮਾ ਕਰੇ ਵੱਡੀ ਮਾਰਜਨ ਨਾਲ ਜਿੱਤਣ ਤੇ ਸਿੱਧਾ ਪ੍ਰਧਾਨ ਮੰਤਰੀ ਤੱਕ ਜਾਣ ਜੋਗੇ ਹੋਣਗੇ, ਜੇ ਲੋਕਾਂ ਦੇ ਕਰਕੇ ਹੀ ਆ ਨਾ ਜੀ। ਤੇ ਜਦੋਂ ਉਹ ਜਾਣਗੇ ਤਾਂ ਆਪਣੇ ਆਪ ਕੱਲਾ ਪ੍ਰਧਾਨ ਮੰਤਰੀ ਜੀ ਨਹੀਂ, ਪ੍ਰਧਾਨ ਮੰਤਰੀ ਜੀ ਤਾਂ ਹੈ ਹੀ ਹੈ, ਪਰ ਉਹ ਕਿਸੇ ਵੀ ਸੂਬੇ ਦੇ ਸੀਐਮ ਕੋਲ ਜਾਣਗੇ। ਪੰਜਾਬ ਲਈ ਯੂਪੀ ਦਾ ਸੀਐਮ ਯੋਗੀ ਜੀ ਉਰੇ, ਉੱਤਰਾਖੰਡ ਦੇ ਸੀਐਮ ਨੇ, ਰਾਜਸਥਾਨ ਦੇ ਸੀਐਮ ਨੇ, ਦਿੱਲੀ ਦੇ ਸੀਐਮ ਆ, ਹਰਿਆਣੇ ਦੇ ਸੀਐਮ ਆ। ਉਰੇ ਤਾਂ ਇੱਕ ਵਾਰੀ ਨਹੀਂ, ਮਹੀਨੇ 'ਚ ਇੱਕ ਸੀਐਮ ਦੀ ਨਹੀਂ ਆਉਣੀ ਜੇ ਇੱਕ ਪ੍ਰੋਜੈਕਟ ਵੀ ਇੱਕ ਸੀਐਮ ਤੋਂ ਲੈ ਆਉਣ। ਉਹ ਗੁਜਰਾਤ ਤੱਕ, ਮਹਾਰਾਸ਼ਟਰ ਤੱਕ ਸੀਐਮ ਹੀ ਸੀਐਮ ਪਏ ਆ। ਇਸ ਕਰਕੇ ਇਹ ਜਿਹੜਾ ਇੱਕ ਸੀਐਮ ਇਹਨਾਂ ਦਾ ਫਾਲਤੂ ਸੀ ਦਿੱਲੀ ਵਾਲਾ, ਉਹ ਵੀ ਨਿਬੜ ਗਿਆ। ਇਸ ਕਰਕੇ ਇਹਨਾਂ ਤੋਂ ਖਹਿੜਾ ਛਡਾਓ, ਇਹ ਤਾਂ ਲੁੱਟਣ ਨੂੰ ਆਏ ਹੋਏ ਆ, ਇਹ ਡਾਕੂ ਨੇ। ਦੂਜੀ ਗੱਲ, ਜੇ ਵੋਟ ਪਾਉਣੀ ਆ, ਸ਼ਰਾਬ ਦਾ ਸਭ ਤੋਂ ਵੱਡਾ ਜੇ ਮਾਫੀਆ ਹੈ, ਸਮਗਲਰ ਆ, ਉਹ ਕੇਜਰੀਵਾਲ ਆ। ਜੇ ਉਹਨਾਂ ਨੂੰ ਵੋਟਾਂ ਪਾਉਣੀਆਂ ਭਾਈ, ਆਹ ਗੈਂਗ ਦੇਖੀਏ ਕੱਲ ਫਿਰੋਜ਼ਪੁਰ ਪਰਸੋਂ ਕੀ ਹੋ ਰਿਹਾ ਸੀ, ਦੋ ਦੋ ਪਿਸਤੌਲ ਫੜੇ ਆ, ਕਿਸ ਤਰੀਕੇ ਨਾਲ ਗੁੰਡਾਗਰਦੀ ਹੋ ਰਹੀ ਆ, ਕਿਸ ਤਰੀਕੇ ਨਾਲ ਗੋਲੀਬਾਰੀ ਚੱਲ ਰਹੀ ਆ। ਕੱਲ ਆ ਕਿਹੜੇ ਸ਼ਹਿਰ ਦੇ ਵਿੱਚ, ਤਰਨਤਾਰਨ ਏਰੀਏ 'ਚ ਸਾਰੇ ਵਪਾਰੀ ਇਕੱਠੇ ਹੋ ਕੇ ਗੈਂਗਸਟਰਾਂ ਦੇ ਉਲਟ ਜਲੂਸ ਕੱਢ ਰਹੇ ਸੀ। ਕਿਸ ਤਰੀਕੇ ਨਾਲ ਸ਼ਰਾਬਾਂ ਪੀ ਕੇ ਨਕਲੀ ਬੰਦੇ ਮਰ ਰਹੇ ਆ, ਕੋਈ ਉਰੇ ਹਾਲ ਥੋੜੀ ਆ। ਇਸ ਕਰਕੇ ਇਸ ਗੱਲ ਤੋਂ ਬਚਣ ਤੇ ਇਹ ਵੋਟ ਜਿਹੜੀ ਮੋਦੀ ਜੀ ਨੇ ਤਾਂ ਕਰਕੇ ਦਿਖਾਇਆ। ਆਪਣਾ ਦੇਸ਼ ਜਿਹੜਾ ਏ, ਸਿਰਫ ਅੱਜ ਚਾਈਨਾ, ਅਮਰੀਕਾ, ਜਰਮਨੀ, ਚੌਥੇ ਨੰਬਰ ਤੇ ਆਪਣਾ ਦੇਸ਼ ਆ। ਇੱਕ ਜਾਪਾਨ ਸੀ ਆ, ਪਿਛਲੇ ਮਹੀਨੇ ਜਾਪਾਨ ਨੂੰ ਕੱਟ ਕੇ ਵੀ ਚੌਥੇ ਤੇ ਆ ਗਏ, ਤੇ ਵਿਕਸਿਤ ਭਾਰਤ ਤੀਜੇ ਨੰਬਰ ਦਾ ਦੇਸ਼ ਮੋਦੀ ਜੀ ਨੇ ਬਣਾਉਣਾ। ਤੇ ਉਹ ਵਿਕਸਿਤ ਭਾਰਤ ਕਿਸੇ ਇੱਕ ਸਟੇਟ ਪਿੱਛੇ ਛੱਡੇ ਤੇ ਨਹੀਂ ਹੋ ਸਕਦਾ ਵੀ ਇੱਕ ਸਟੇਟ ਪਿੱਛੇ ਰਹਿ ਜੇ ਤਾਂ ਵਿਕਸਿਤ ਭਾਰਤ ਹੋ ਜਾਊਗਾ। ਤਾਂ ਪ੍ਰਾਈਮ ਮਿਨਿਸਟਰ ਦਾ ਇਹ ਹੈ ਵੀ ਹਰ ਸਟੇਟ ਦੀ ਤਰੱਕੀ ਹੋਣੀ ਚਾਹੀਦੀ ਹੈ, ਪਰ ਉਹ ਸਟੇਟ ਦੇ ਨਾਲ ਮੋਦੀ ਜੀ ਨੂੰ ਹੱਥ ਤਾਂ ਫੜਾਉਣ, ਕੋਈ ਉਂਗਲੀ ਤਾਂ ਫੜਾਵੇ, ਹੱਥ ਤਾਂ ਉਹ ਆਪ ਹੀ ਫੜ ਲੈਣਗੇ। ਮੈਂ ਆਪਣੀ ਇਲੈਕਸ਼ਨ ਵੇਲੇ ਵੀ ਇਹੀ ਕਹਿੰਦਾ ਸੀ, ਪਰ ਉਹ ਤਾਂ ਉਹਨਾਂ ਦੇ ਮਤਲਬ ਮੈਂ ਉਹਨਾਂ ਦਾ ਕਿਵੇਂ ਸ਼ੁਕਰੀਆ ਕਰਾਂ ਵੀ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਤਾ, ਨਹੀਂ ਕਦੇ ਦੇਖਿਆ। ਇਸ ਕਰਕੇ ਉਹਨਾਂ ਦਾ ਤਾਂ ਪੰਜਾਬ ਲਈ ਇਹ ਸੋਚ ਆ, ਪੰਜਾਬ ਲਈ ਅਲੱਗ ਜਗ੍ਹਾ ਏ। ਹੁਣ ਇਹ ਆਪਾਂ ਸੋਚਣਾ ਏ ਵੀ ਆਪਾਂ ਕੇਜਰੀਵਾਲ ਵਰਗੇ ਠੱਗਾਂ ਨੂੰ ਵੋਟ ਪਾਉਣੀ ਆ ਜਾਂ ਕਾਂਗਰਸ ਵਾਲੇ ਜਿਹੜੇ ਇੱਕ ਦੂਜੇ ਨੂੰ ਨਹੀਂ ਜਰਦੇ, ਭਰਿੰਡਾਂ ਦਾ ਖੱਖਰ ਆ, ਉਹਨੂੰ ਛੇੜਾਂਗੇ ਤਾਂ ਉਹ ਡੂਮਣਾ ਮਖਿਆਲ ਹੀ ਬਣਨਾ ਏ। ਦੇਖੋ ਉਹਨਾਂ ਦੇ ਕਿਵੇਂ ਫਟੇ ਪਏ ਆ।
ਸਰ, ਕਾਂਗਰਸ ਦਾ ਇੱਕ ਸਵਾਲ ਆ ਵੀ ਬੀਜੇਪੀ ਨੇ ਵੀ ਇਸ ਤਰ੍ਹਾਂ ਦਾ ਇਲੈਕਸ਼ਨ ਦੌਰਾਨ ਵੀ ਇਹ ਤੰਜ ਵੀ ਕੱਸਿਆ ਵਾ ਵੀ ਜਿਹੜੀ ਈਡੀ ਦੀ ਰੇਡ ਆ, ਜਿਹੜੇ ਸੰਮਣ ਆਏ ਆ, ਉਹਦੇ ਬਾਰੇ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਸਿੱਧੇ ਤੌਰ ਤੇ ਆਸ਼ੂ ਜੀ।
ਨਹੀਂ, ਉਹ ਤਾਂ ਵਿਜੀਲੈਂਸ ਦੀ ਉਹਨਾਂ ਨੇ ਜਿਹੜੀ ਸੂਬਾ ਸਰਕਾਰ ਦੇ ਉਹਨਾਂ ਨੇ ਭੇਜਿਆ, ਸਾਡੀ ਈਡੀ ਤਾਂ ਕਿਤੇ ਕੋਈ ਸੰਮਨ ਨਹੀਂ ਭੇਜੇ ਉਹਨਾਂ ਨੇ। ਵਿਜੀਲੈਂਸ ਦੀ ਜਿਹੜੀ ਆ, ਉਹ ਸੰਮਨ ਉਹਨਾਂ ਨੂੰ ਆਏ ਸੀ, ਉਹ ਸਰਕਾਰ ਪੰਜਾਬ ਦੇ ਆ। ਨਾਲੇ ਹੋਰ ਮੈਂ ਇੱਕ ਗੱਲ ਦੱਸਦਾ, ਜਿਹੜਾ ਈਡੀ ਨੂੰ ਕਹਿੰਦੇ ਆ ਨਾ, ਈਡੀ ਕਦੇ ਵੀ ਪਹਿਲਾਂ ਐਂਟਰ ਨਹੀਂ ਹੁੰਦੀ। ਈਡੀ ਜਦੋਂ ਕੋਈ ਵੀ ਸੂਬੇ ਦੀ ਸਰਕਾਰ ਮਨੀ ਲਾਂਡਰਿੰਗ ਦਾ ਜਾਂ ਪੈਸੇ ਦੀ ਆਦਾਨ ਪ੍ਰਦਾਨ ਹੁੰਦਾ, ਜਦੋਂ ਕਿਸੇ ਸੂਬੇ ਦੀ ਸਰਕਾਰ ਕੇਸ ਦਰਜ ਕਰਦੀ ਆ, ਉਦੋਂ ਬਾਅਦ ਆਟੋਮੈਟਿਕਲੀ ਇਹ ਕਾਨੂੰਨ ਆ, ਈਡੀ ਨੇ ਆਉਣਾ ਹੀ ਆਉਣਾ। ਈਡੀ ਨੇ ਉਦੋਂ 6 ਮਹੀਨੇ ਬਾਅਦ ਆ ਜਾਏ, ਚਾਹੇ 4 ਮਹੀਨੇ ਬਾਅਦ ਆ ਜਾਏ, ਜਦੋਂ ਕਿਸੇ ਵਿਜੀਲੈਂਸ ਨੇ ਕੋਈ ਕਰਪਸ਼ਨ ਕੇਸ ਦਰਜ ਹੋ ਗਿਆ ਕਿਸੇ ਵੀ ਸੂਬੇ 'ਚ, ਵੱਡੀ ਠੱਗੀ ਹੋ ਗਈ ਜਿਹ 'ਚ ਪੈਸੇ ਦਾ ਆਦਾਨ ਪ੍ਰਦਾਨ ਆ, ਈਡੀ ਨੇ ਉਦੋਂ ਉਹ 'ਚ ਆਈ ਜਾਣਾ।
ਜਿਵੇਂ ਕਿ ਤੁਸੀਂ ਦੇਖਿਆ ਵੀ ਰਵਨੀਤ ਜੀ ਸਿੰਘ ਬਿੱਟੂ ਜੀ ਨੇ ਆਪਣੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਨੂੰ ਬੜੇ ਹੀ ਸੋਹਣੇ ਢੰਗ ਨਾਲ ਵਿਸਤਾਰਪੂਰਵਕ ਸਮਝਾਇਆ ਕਿ ਇਸ ਟਾਈਮ ਲੋੜ ਆ ਸਾਨੂੰ ਕਿਤੇ ਨਾ ਕਿਤੇ ਸੱਚੇ ਚਿਹਰੇ ਦੇਖਣ ਦੀ। ਮੌਜੂਦਾ ਸਰਕਾਰ ਦੀ ਗੱਲ ਕਰ ਲਿੱਤੀ ਜਾਵੇ ਤਾਂ ਮੌਜੂਦਾ ਸਰਕਾਰ ਦੇ ਵਿੱਚ ਭਗਵੰਤ ਮਾਨ ਜੀ ਨੇ ਆਪਣੀ ਇੱਕ ਕੈਸਟ ਦੇ ਵਿੱਚ ਕਿਹਾ ਸੀਗਾ ਵੀ ਠੇਕਿਆਂ ਉੱਤੇ ਚੱਤੋ ਪੈਰ ਦੀਵਾਲੀ ਰਹਿੰਦੀ ਹੈ, ਗੀਤ ਮਾਲਾ ਦੀ ਜਗਮਗ ਦੂਰੋਂ ਦਿਸਣੀ ਪੈਂਦੀ ਹੈ, ਕਈ ਬੁੜੀਆਂ ਨੇ ਗਲਤੀ ਨਾਲ ਮੱਥੇ ਵੀ ਟੇਕੇ ਨੇ, ਅੱਜ ਕੱਲ੍ਹ ਯਾਰੋ ਪੈਰ ਪੈਰ ਤੇ ਖੁੱਲ੍ਹ ਗਏ ਠੇਕੇ ਨੇ। ਉਸ ਗੱਲ ਨੂੰ, ਉਸ ਕੈਸਟ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਉਹਨਾਂ ਦੀ ਇਹ ਗੱਲ ਸੰਪੂਰਨ ਹੋ ਚੁੱਕੀ ਆ ਵੀ ਠੇਕੇ ਸਕੂਲਾਂ ਨਾਲੋਂ ਵੱਧ ਜ਼ਿਆਦਾ ਠੇਕੇ ਖੁੱਲ੍ਹ ਚੁੱਕੇ, ਪੰਜਾਬ ਸੂਬੇ ਵਿੱਚ ਠੇਕੇ ਖੁੱਲ੍ਹ ਚੁੱਕੇ ਗਾ। ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਇਹਨਾਂ ਠੇਕਿਆਂ ਦੇ ਵਿੱਚ ਇੱਕ ਗੰਦੀ ਸ਼ਰਾਬ ਵੀ ਮਿਲ ਰਹੀ ਆ, ਜਿੱਥੇ ਕਿ ਮਜੀਠਾ ਵਿੱਚ 27 ਲੋਕ ਪਿਛਲੇ ਦਿਨੀਂ ਆਮ ਗਰੀਬ ਜਿਹੜੇ ਲੋਕ ਆ, ਇੱਕ ਮਹਿਜ਼ ਮਾਰੇ ਜਾਂਦੇ ਆ ਤੇ ਮਹਿਜ਼ ਇੱਕ ਡਰਾਮਾ ਰਚਿਆ ਜਾਂਦਾ ਵੀ 10-10 ਲੱਖ ਰੁਪਇਆ ਦੇਣ ਤੋਂ ਬਾਅਦ ਉਹਨਾਂ ਗਰੀਬਾਂ ਨੂੰ ਇੱਕ ਨੌਕਰੀ ਦੀ ਇੱਕ ਲਾਲਚ ਦੇ ਕੇ ਇਹ ਸਰਕਾਰ ਆਪਣੀਆਂ ਨਾਕਾਮੀਆਂ ਛੁਪਾਉਣ ਦੀ ਖਾਤਰ, ਇਹ ਸਰਕਾਰ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਖਾਤਰ ਕਿਤੇ ਨਾ ਕਿਤੇ ਬਚਿਆ ਜਾ ਰਿਹਾ ਵਾ। ਪਰ ਦੇਖਣਾ ਹੋਊਗਾ ਇਹਨਾਂ ਜਾਨਾਂ ਦੀ ਕੀਮਤ ਸਿਰਫ ਇੱਕ 10 ਲੱਖ ਰੁਪਇਆ ਵਾ ਜਾਂ ਇਹ ਸੂਬਾ ਸਰਕਾਰ ਇਸ ਤਰ੍ਹਾਂ ਦੇ ਠੇਕੇ ਖੋਲ੍ਹ-ਖੋਲ੍ਹ ਕੇ ਸੂਬੇ ਦੇ ਨਾਲ ਘਾਣ ਕਰਦੀ ਰਹੂਗੀ। ਜਿਸ ਤਰ੍ਹਾਂ ਬਿੱਟੂ ਜੀ ਨੇ ਵੀ ਸਾਡੇ ਨੂੰ ਚੈਨਲ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅੱਜ ਦੇ ਦਿਨ ਵੀ ਰੇਲ ਨੂੰ ਵੀ ਜੋੜਿਆ ਗਿਆ, ਹੋਜ਼ਰੀ ਵਪਾਰੀਆਂ ਨੂੰ ਵੱਡਾ ਜਿਹੜਾ ਮੋਦੀ ਜੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਗਿਆ। ਇਸ ਤਰ੍ਹਾਂ ਦੀਆਂ ਤਮਾਮ ਜਿਹੜੀਆਂ ਰਹਿ ਕੇ ਐਮਪੀ ਦੀ ਪੋਸਟ ਤੇ ਰਹਿ ਕੇ ਜੋ ਮਿਨਿਸਟਰੀ ਲੈਵਲ ਤੱਕ ਇਹਨਾਂ ਨੂੰ ਕੰਮ ਕਰਨ ਦੇ ਵਿੱਚ ਬੰਦਿਸ਼ ਸੀਗੀ, ਅੱਜ ਬੀਜੇਪੀ ਵਿੱਚ ਇਹ ਪੂਰੀ ਤਰ੍ਹਾਂ ਖੁਸ਼ਹਾਲ ਨੇ ਤੇ ਬੀਜੇਪੀ ਇਹਨਾਂ ਨੂੰ ਬਣਦਾ ਹੱਕ ਹਾਰਨ ਤੋਂ ਬਾਅਦ ਵੀ ਬੀਜੇਪੀ ਦੇ ਸੈਕੰਡ ਨੰਬਰ ਆਉਣ ਤੇ ਵੀ ਰਵਨੀਤ ਸਿੰਘ ਬਿੱਟੂ ਸਾਬਕਾ ਪਾਰਲੀਮੈਂਟ ਨੂੰ ਇੰਨੇ ਵੱਡੇ ਰੇਲ ਅਹੁਦੇ ਨਾਲ ਨਵਾਜਿਆ ਜਾਂਦਾ ਹੈ। ਦੇਸ਼ ਦੁਨੀਆ ਦੀ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।